Post-mortem ਦੀ ਜੋ ਰਿਪੋਰਟ ਸਾਹਮਣੇ ਆਈ ਆ, ਉਸ ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹ ਸਾਫ਼ ਤੌਰ ਤੇ ਲਿਖਿਆ ਗਿਆ ਕਿ ਜਿਹੜਾ ਜਿਹੜੇ ਪਿੱਤਲ ਦੇ ਛਰਰੇ ਜਿਹੜੇ ਹੈਗੇ ਆ ਉਹ ਸਿਰ ਦੇ ਵਿੱਚੋਂ ਮਿਲਿਆ, ਕੁਝ ਜਿਹੜੀਆਂ ਪਲੇਟਸ ਹੈਗੀਆਂ ਉਹ ਵੀ ਸਿਰ ਦੇ ਵਿੱਚੋਂ ਮਿਲੀਆਂ, ਤਾਂ ਉਹਦੇ ਕਰਕੇ ਸ਼ੁਭਕਰਨ ਦੀ ਮੌਤ ਹੋਈ ਆ। ਤਾਂ ਸਾਫ਼ ਤੌਰ ਤੇ ਜਿਹੜੀ ਰਿਪੋਰਟ ਹੈਗੀ ਆ ਉਸ ਦੇ ਵਿੱਚ ਜ਼ਿਕਰ ਕੀਤਾ ਗਿਆ। ਹਾਲਾਂਕਿ ਇੱਕ ਦੋ ਦਿਨ ਪਹਿਲਾਂ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਆ ਵੀ ਗਈ ਸੀ ਕਿ ਜਿਹੜੀ ਮੌਤ ਹੋਈ ਆ ਉਹ ਪਲਾਸਟਿਕ ਦੀ ਗੋਲੀ ਦੇ ਕਰਕੇ ਨਹੀਂ ਹੋਈ, ਬਲਕਿ ਜਿਹੜਾ ਪਿੱਤਲ ਦਾ ਜਿਹੜੇ ਛਰਰੇ ਹੈਗੇ ਆ ਸਿਰ ਦੇ ਵਿੱਚ ਵੱਜਣ ਕਰਕੇ ਇਹ ਮੌਤ ਹੋਈ ਆ। ਜੋ ਇੰਜਰੀ ਹੋਈ ਸੀ, ਮੇਨ ਕਾਰਨ ਜਿਹੜਾ ਹੈਗਾ ਸ਼ੁਭਕਰਨ ਦੀ ਮੌਤ ਦਾ ਇਹੀ ਦੱਸਿਆ ਜਾ ਰਿਹਾ। ਹਾਲਾਂਕਿ ਸ਼ੁਭਕਰਨ ਦੀ ਮੌਤ ਇੱਕੀ ਫਰਵਰੀ ਨੂੰ ਹੋਈ ਸੀ, ਜਦੋਂ ਖਨੌਰੀ ਬਾਰਡਰ ਦੇ ਉੱਤੇ ਉਹ ਪ੍ਰਦਰਸ਼ਨ ਕਰ ਰਹੇ ਸੀ ਤਾਂ ਉਸ ਸਮੇਂ ਸਿਰ ਦੇ ਵਿੱਚ ਗੋਲੀ ਲੱਗੀ ਸੀ। ਉਸ ਤੋਂ ਬਾਅਦ ਅੱਠ ਦਿਨ ਤੱਕ ਉਹਨਾਂ ਦਾ ਪੋਸਟਮਾਰਟਮ ਨਹੀਂ ਹੋ ਸਕਿਆ ਸੀਗਾ। ਉਨੱਤੀ ਫਰਵਰੀ ਨੂੰ ਪੋਸਟਮਾਰਟਮ ਹੋਇਆ ਤੇ ਪੋਸਟਮਾਰਟਮ ਵੀ ਰਾਤ ਦੇ ਹਨੇਰੇ ਦੇ ਵਿੱਚ ਕੀਤਾ ਗਿਆ, ਜਿਸ ਦੇ ਉੱਤੇ ਬਾਅਦ ਦੇ ਵਿੱਚ ਬਹੁਤ ਸਿਆਸਤ ਵੀ ਹੋਈ ਕਿ ਆਖਿਰਕਾਰ ਰਾਤ ਦੇ ਅੰਧੇਰੇ ਦੇ ਵਿੱਚ ਕਿਉਂ ਪੋਸਟਮਾਰਟਮ ਕੀਤਾ ਗਿਆ, ਜਦਕਿ ਗਾਈਡਲਾਈਨ ਜਿਹੜੀ ਹੈਗੀ ਹੈ ਕੇਂਦਰੀ ਸਿਹਤ ਵਿਭਾਗ ਅਤੇ ਪੰਜਾਬ ਸਿਹਤ ਵਿਭਾਗ ਦੀਆਂ ਇਹ ਨਹੀਂ ਕਹਿੰਦੀਆਂ ਕਿ ਕਿਸੇ ਵੀ ਵਿਅਕਤੀ ਦਾ ਸੂਰਜ ਡੁੱਬਣ ਤੋਂ ਪਹਿਲਾਂ ਜਾਂ ਸੂਰਜ ਚੜ੍ਹਨ ਤੋਂ ਪਹਿਲਾਂ ਪੋਸਟਮਾਰਟਮ ਕੀਤਾ ਜਾਵੇ। ਤਾਂ ਅੱਜ ਦੀ ਜਿਹੜੀ ਇਹ ਰਿਪੋਰਟ ਸਾਹਮਣੇ ਆਈ ਹੈ, ਜਨਤਕ ਹੋਈ ਆ, ਉਸ ਰਿਪੋਰਟ ਦੇ ਵਿੱਚ ਇਹ ਵੱਡੇ ਖੁਲਾਸੇ ਜਿਹੜੇ ਹੁੰਦੇ ਹੋਏ ਨਜ਼ਰ ਆ ਰਹੇ ਆ। ਬਿਲਕੁਲ ਜ਼ਾਹਿਰ ਤੌਰ ਤੇ ਸਵਾਲ ਤਾਂ ਵੱਡੇ ਬਣਦੇ ਆ, ਕਿਉਂਕਿ ਜਿਸ ਤਰੀਕੇ ਨਾਲ ਉਸ ਦੀ ਮੌਤ ਹੋਈ ਉਸ ਤੋਂ ਬਾਅਦ ਕਈ ਸਾਰੇ ਵਿਵਾਦ ਜ਼ਰੂਰ ਖੜੇ ਹੋਏ ਕਿ ਆਖਿਰਕਾਰ ਗੋਲੀ ਕਿਵੇਂ ਲੱਗੀ, ਗੋਲੀ ਸਿਰ ਦੇ ਪਿੱਛੇ ਕਿਵੇਂ ਲੱਗੀ। ਸਵਾਲ ਸਭ ਤੋਂ ਵੱਡਾ ਇਹੀ ਬਣਿਆ ਕਿ ਮੌਤ ਜਿਹੜੀ ਹੁੰਦੀ ਆ ਸ਼ੁਭਕਰਨ ਦੀ, ਉਹ ਸਿਰ ਦੇ ਉੱਤੇ ਗੋਲੀ ਲੱਗਣ ਦੇ ਕਰਕੇ ਹੋ ਜਾਂਦੀ ਹੈ। ਬਾਅਦ 'ਚ ਇਹ ਗੱਲਾਂ ਬਾਤਾਂ ਵੀ ਚੱਲੀਆਂ ਕਿ ਪਲਾਸਟਿਕ ਦੀ ਗੋਲੀ ਸੀ ਲਈ, ਲੇਕਿਨ ਜਦੋਂ ਇਹ ਸਾਹਮਣੇ ਆਇਆ ਕਿ ਜਿਹੜਾ ਪਿੱਤਲ ਦੇ ਛਰਰੇ ਵੱਜੇ ਆ ਤਾਂ ਉਸ ਤੋਂ ਇਹ ਵਿਵਾਦ ਹੋਰ ਵੀ ਵੱਡਾ ਹੋ ਜਾਂਦਾ ਕਿ ਆਖਿਰਕਾਰ ਇਸ ਤਰੀਕੇ ਦੇ ਛਰਰੇ ਜਿਹੜੇ ਕਿ ਜਾਨ ਲੈ ਸਕਦੇ ਆ, ਜਿਨ੍ਹਾਂ ਨੇ ਜਾਨ ਲਈ ਵੀ, ਉਹ ਛਰਰੇ ਉਸ ਜਗ੍ਹਾ ਤੇ ਕਿਉਂ ਚਲਾਏ, ਜਦਕਿ ਕਿਸਾਨ ਉੱਥੇ ਪ੍ਰਦਰਸ਼ਨ ਕਰ ਰਹੇ ਸੀ, ਦਿੱਲੀ ਵੱਲ ਜਾ ਰਹੇ ਸੀਗੇ। ਕਿਸਾਨਾਂ ਵੱਲੋਂ ਸੜਕਾਂ ਨਹੀਂ ਰੋਕੀਆਂ ਗਈਆਂ ਸੀ, ਕਿਸਾਨ ਜਥੇਬੰਦੀਆਂ ਵੱਲੋਂ ਇਹ ਗੱਲਬਾਤ ਆਖੀ ਗਈ ਸੀ।